ਤਰਨਤਾਰਨ ਦੇ ਵਿੱਚ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕੀਤਾ ਗਿਆ ਹੈ। ਤਰਨਤਾਰਨ ਦੇ ਵਿੱਚ IED ਬਰਾਮਦ ਹੋਇਆ ਹੈ। ਐਂਟੀ ਗੈਂਗਸਟਰ ਟਾਸਕ ਫੋਰਸ ਨੇ IED ਬਰਾਮਦ ਕੀਤਾ ਹੈ। ਤਾਂ ਅਹਿਮ ਖਬਰ ਹੈ ਇਸ ਸਮੇਂ ਦੀ, ਤਰਨਤਾਰਨ ਦੇ ਵਿੱਚ IED ਬਰਾਮਦ ਕੀਤਾ ਗਿਆ। ਸਰਹੱਦੀ ਜ਼ਿਲ੍ਹਾ ਹੈ ਪੰਜਾਬ ਦਾ, ਉੱਥੇ ਅੱਤਵਾਦੀ ਸਾਜ਼ਿਸ਼ ਦੱਸੀ ਜਾ ਰਹੀ ਹੈ ਜਿਸ ਨੂੰ ਨਾਕਾਮ ਕੀਤਾ ਗਿਆ ਹੈ ਔਰ ਇਹ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵੱਲੋਂ IED ਨੂੰ ਰਿਕਵਰ ਕੀਤਾ ਗਿਆ ਹੈ। ਔਰ ਕਾਬਲੇ ਗੌਰ ਇਹ ਵੀ ਹੈ ਕਿ ਰਹੱਸਮਈ ਤਰੀਕੇ ਨਾਲ ਇਹ ਕਈ ਵਾਰ ਲੁਕੋਈਆਂ ਹੁੰਦੀਆਂ ਨੇ ਚੀਜ਼ਾਂ, ਪਰ ਸਵਾਲ ਇਹ ਜ਼ਰੂਰ ਹੈ ਕਿ ਇਸ IED ਦੇ ਨਾਲ ਕਿਸ ਨੂੰ ਟਾਰਗੇਟ ਕੀਤਾ ਜਾਣਾ ਸੀ, ਇਹਨਾਂ ਦੇ ਮਨਸੂਬੇ ਕੀ ਸਨ, ਆਖਿਰ ਜਿਹੜੀ ਇਹ ਬਰਾਮਦਗੀ ਹੋਈ ਹੈ ਉਹ ਕਿਵੇਂ ਹੋਈ ਹੈ, ਕਿ ਕੋਈ ਸੀਕ੍ਰੀਟ ਇਨਫੋਰਮੇਸ਼ਨ ਸੀ ਜਾਂ ਸਰਚ ਦੇ ਦੌਰਾਨ ਹੀ ਇਹ ਬਰਾਮਦਗੀ ਹੋ ਗਈ। ਖੈਰ, ਏਜੰਸੀਆਂ ਡੈਫੀਨਿਟਲੀ ਜਾਂਚ ਕਰ ਰਹੀਆਂ ਹੋਣਗੀਆਂ, ਐਂਟੀ ਗੈਂਗਸਟਰ ਟਾਸਕ ਫੋਰਸ ਵੀ ਇਸ ਦੇ ਵਿੱਚ ਲੱਗੀ ਹੋਈ। आनंद तिवारी ਸਾਡੇ सहयोगी इस समय फोन लाइन ਤੇ ਨੇ। आनंद, जानना चाहेंगे क्या कुछ आपके पास जानकारी है ये जो रिकवरी हुई है तरन तारन से?
उसने IED बरामद की है। 15 अगस्त से पहले पंजाब के तरन तारण इलाके से ये IED बरामद की गई है और जो सूत्र बता रहे हैं पंजाब पुलिस के कि जो पाकिस्तान में मौजूद खालिस्तानी आतंकी हरविंदर सिंह रिंदा है, उसके इशारे पे ये IED Punjab में भेजी गई थी, जिससे कि 15 अगस्त से पहले बड़ी तबाही मचाने का प्लान था। और इससे पहले भी क्रॉस बॉर्डर से जो AK-47 और गोला बारूद पंजाब पहुंचा था, उसे भी पंजाब की anti gangster task force Punjab police ने बीच में बरामद किया था। तो ये 15 अगस्त से पहले एक बड़ी कामयाबी जो है पंजाब पुलिस को मिली है। कुछ देर के बाद पंजाब पुलिस एक विस्तार पूर्वक इस पूरी जानकारी को साझा करेगी कि ये IED किस रास्ते से भारत तक पहुंची थी, क्या टारगेट थे, कौन लोग इसके पीछे हैं और इसे असेंबल कहां पे करना था, किस तरह की तबाही मचाने का प्लान था।
आनंद, कोई गिरफ्तारी भी हुई है इसके साथ, कोई ऐसी इंफॉर्मेशन?
देखिए, अब कुछ लोग अभी एजेंसीज के रडार पे हैं, पंजाब पुलिस के रडार पे हैं। पंजाब पुलिस ये भी पता लगाने की कोशिश करेगी कि पंजाब से IED किस तरह से भारत पहुंची थी, ड्रोन के जरिए पहुंची या कैसे, किस तरह से इसे यहाँ तक लाया गया और कैसे इसे असेंबल करने की कोशिश की गई थी। जो जानकारी मिल रही है कि खालिस्तानी आतंकी जो रिंदा है वो इस पूरी साजिश के पीछे है। इसके पहले भी कई एसोसिएट जो है वो पंजाब से गिरफ्तार किए जा चुके हैं।
चलिए, शुक्रिया, धन्यवाद हमारे साथ जुड़ने के लिए। ਤਾਂ ਥੋੜੀ ਦੇਰ ਦੇ ਵਿੱਚ ਤਰਨਤਾਰਨ ਪੁਲਿਸ ਵੀ ਕਲੀਅਰ ਕਰ ਦੇਗੀ ਕਿ ਆਖਿਰ ਕਿਸ ਤਰੀਕੇ ਨਾਲ ਇਹ ਰਿਕਵਰੀ ਕੀਤੀ ਗਈ ਹੈ। ਤਰਨਤਾਰਨ 'ਚ ਦਹਿਸ਼ਤਗਰਦੀ ਸਾਜ਼ਿਸ਼ ਨੂੰ ਨਾਕਾਮ ਕਰਨ ਦੇ ਵਿੱਚ ਇਹ ਕਾਮਯਾਬੀ ਮਿਲੀ ਹੈ। ਕਾਬਲੇ ਗੌਰ ਇਹ ਵੀ ਹੈ ਕਿ 15 ਅਗਸਤ ਬਿਲਕੁਲ ਨੇੜੇ ਆਜ਼ਾਦੀ ਦਿਹਾੜਾ ਤੇ ਉਸ ਤੋਂ ਪਹਿਲਾਂ ਆਮ ਤੌਰ ਤੇ ਜਿਹੜੀ ਸੁਰੱਖਿਆ ਹੈ ਉਸ ਦੇ ਵਿੱਚ ਕਈ ਗੁਣਾ ਇਜ਼ਾਫਾ ਜ਼ਰੂਰ ਕਰ ਦਿੱਤਾ ਜਾਂਦਾ ਹੈ ਔਰ ਉਹ ਸਰਹੱਦ ਤੋਂ ਲੈ ਕੇ ਦੇਸ਼ ਦੇ ਹਰ ਕੋਨੇ ਦੇ ਵਿੱਚੋਂ ਸਰਗਰਮੀ ਸਾਨੂੰ ਨਜ਼ਰ ਆਉਂਦੀ ਹੈ। ਤੁਹਾਨੂੰ ਆਪਣੇ ਇਲਾਕੇ ਦੇ ਵਿੱਚ ਵੀ ਬੈਰੀਕੇਡਿੰਗਸ ਨਜ਼ਰ ਆਉਂਦੀਆਂ ਹੋਣਗੀਆਂ ਔਰ ਉਸ ਦੀ ਵਜ੍ਹਾ ਦੇ ਨਾਲ ਹੀ ਪੂਰੀ ਸਰਗਰਮੀ ਹੈ ਤੇ ਇਸ ਵਿਚਾਲੇ ਜਿਹੜੀਆਂ ਇਨਪੁਟਸ ਨੇ ਉਹਨਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਇਹ IED ਬਰਾਮਦ ਕੀਤਾ ਗਿਆ। ਹਾਲਾਂਕਿ ਕਿੱਥੇ ਜਾਣੀ ਸੀ, ਕਿੱਥੋਂ ਆਈ ਸੀ, ਕੌਣ ਇਸ ਦੇ ਪਿੱਛੇ ਹੈ, ਕੌਣ ਇਸ ਨੂੰ ਰਿਸੀਵ ਕਰਕੇ ਉੱਥੇ ਤੱਕ ਲੈ ਕੇ ਆਇਆ ਤਰਨਤਾਰਨ ਦੇ ਵਿੱਚ, ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਸ ਨੂੰ ਲੈ ਕੇ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਥੋੜੀ ਦੇਰ ਦੇ ਵਿੱਚ ਹੋ ਸਕਦਾ ਤਰਨਤਾਰਨ ਪੁਲਿਸ ਅਫੀਸ਼ੀਅਲ ਤੌਰ ਦੇ ਉੱਤੇ ਇਸ ਬਾਰੇ ਜਾਣਕਾਰੀ ਦੇਵੇ। ਉਧਰ ਦਿੱਲੀ ਦੇ ਵਿੱਚ 15 ਅਗਸਤ ਨੂੰ ਲੈ ਕੇ ਇੱਕ ਵੱਡਾ ਅਲਰਟ ਜਾਰੀ ਕੀਤਾ ਗਿਆ। ਦਿੱਲੀ 'ਚ ਸੁਰੱਖਿਆ ਏਜੰਸੀਆਂ ਨੇ ਅਲਰਟ ਜਾਰੀ ਕੀਤਾ ਹੈ ਕਿ 15 ਅਗਸਤ ਨੂੰ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੋ ਸਕਦੀ ਹੈ ਔਰ ਇਸ ਦੇ ਪਿੱਛੇ ਹੋਏਗਾ ਐਸਐਫਜੇ। ਐਸਐਫਜੇ ਦੇ ਸਲੀਪਰ ਸੈੱਲ ਮਾਹੌਲ ਖਰਾਬ ਕਰ ਸਕਦੇ ਨੇ ਔਰ ਦਿੱਲੀ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਦਿੱਲੀ ਪੁਲਿਸ ਤੇ ਕ੍ਰਾਈਮ ਸਪੈਸ਼ਲ ਸੈੱਲ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਔਰ ਨਿਸ਼ਾਨੇ ਦੇ ਉੱਤੇ ਜਿਹੜੀਆਂ ਬਹੁਤ ਸੈਂਸਿਟਿਵ ਥਾਵਾਂ ਨੇ, ਖਾਸ ਤੌਰ ਤੇ 15 ਅਗਸਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲਾਲ ਕਿਲਾ ਔਰ ਮੈਟਰੋ ਸਟੇਸ਼ਨਸ ਨੇ, ਦਿੱਲੀ ਦੇ ਵਿੱਚ ਬਹੁਤ ਸਾਰੇ ਸੰਵੇਦਨਸ਼ੀਲ ਇਲਾਕੇ ਨੇ, ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾ ਸਕਦਾ ਹੈ। ਇਸ ਕਰਕੇ ਹਰ ਦਿੱਲੀ ਦੇ ਜਿਹੜੇ ਇਤਿਹਾਸਿਕ ਥਾਵਾਂ ਨੇ ਜਾਂ ਜਿਹੜੀਆਂ ਭੀੜ ਭਾੜ ਵਾਲੀਆਂ ਥਾਵਾਂ ਨੇ, ਉੱਥੇ ਜਿਹੜੀ ਪੁਲਿਸ ਹੈ ਉਸ ਦੇ ਵਿੱਚ ਇਜ਼ਾਫਾ ਕੀਤਾ ਗਿਆ। ਕਾਬਲੇ ਗੌਰ ਇਹ ਵੀ ਹੈ ਕਿ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਲਾਲ ਕਿਲੇ ਦੇ ਉੱਤੇ ਹੀ ਤਿਰੰਗਾ ਫਹਿਰਾਉਂਦੇ ਨੇ 15 ਅਗਸਤ ਦੇ ਦਿਨ। 26 ਜਨਵਰੀ ਨੂੰ ਦੇਸ਼ ਦੇ ਰਾਸ਼ਟਰਪਤੀ ਦੇ ਵੱਲੋਂ ਤਿਰੰਗਾ ਫਹਿਰਾਇਆ ਜਾਂਦਾ ਹੈ ਤੇ 15 ਅਗਸਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਸਪੀਚ ਦਿੱਤੀ ਜਾਂਦੀ ਹੈ ਤੇ ਤਿਰੰਗਾ ਫਹਿਰਾਇਆ ਜਾਂਦਾ ਹੈ। ਤਾਂ 15 ਅਗਸਤ ਦਾ ਦਿਨ ਹੈ ਹੋਏਗਾ ਜਦੋਂ ਲਾਲ ਕਿਲੇ ਦੇ ਉੱਤੇ ਤਿਰੰਗਾ ਫਹਿਰਾਇਆ ਜਾਏਗਾ। ਇਸ ਕਰਕੇ ਲਾਲ ਕਿਲਾ ਤਾਂ ਹਮੇਸ਼ਾ ਤੋਂ ਹੀ ਸੁਰੱਖਿਆ ਦੇ ਹਿਸਾਬ ਦੇ ਨਾਲ ਬਹੁਤ ਸੈਂਸਿਟਿਵ ਥਾਂ ਹੁੰਦੀ ਹੈ ਔਰ ਪੁਖਤਾ ਇੰਤਜ਼ਾਮ ਦਿੱਲੀ ਦੇ ਵਿੱਚ ਵੀ ਕੀਤੇ ਜਾ ਰਹੇ ਨੇ। ਇੱਕ ਵਾਰ ਫਿਰ ਅਸੀਂ ਰੁਖ ਕਰਦੇ ਹਾਂ ਵਾਪਸ ਔਰ ਗੱਲ ਕਰਾਂਗੇ ਤਰਨਤਾਰਨ ਵਾਲੇ ਮਾਮਲੇ ਦਾ। ਤਰਨਤਾਰਨ ਦੇ ਵਿੱਚ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕੀਤਾ ਗਿਆ ਔਰ ਕਾਬਲੇ ਗੌਰ ਹੈ ਕਿ ਪੰਜਾਬ ਦੇ DGP ਗੌਰਵ ਯਾਦਵ ਦੇ ਵੱਲੋਂ ਵੀ ਇਸ ਦੇ ਮੁਤਲਕ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਐਂਟੀ ਗੈਂਗਸਟਰ ਟਾਸਕ ਫੋਰਸ ਨੇ IED ਬਰਾਮਦ ਕੀਤਾ ਹੈ ਔਰ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਜਿਹੜੀ IED ਬਰਾਮਦ ਹੋਈ ਹੈ ਔਰ DGP ਨੇ ਟਵੀਟ ਕਰਦੇ ਹੋਏ ਲਿਖਿਆ ਕਿ ਇੰਟੈਲੀਜੈਂਸ ਦੀ ਸਾਡੇ ਕੋਲ ਲੀਡ ਸੀ ਔਰ ਉਸ ਤੋਂ ਬਾਅਦ anti gangster task force Punjab ਦੀ ਜਿਹੜੀ AGTF ਹੈ ਉਸਨੇ ਸਕਸੈਸਫੁਲੀ ਇੱਕ ਟੈਰਰ ਪਲਾਟ ਜਿਹੜਾ ਸੀਗਾ ਉਸ ਨੂੰ ਪਾਕਿਸਤਾਨ ਬੇਸਡ ਹੈ ਬੱਬਰ ਖਾਲਸਾ ਇੰਟਰਨੈਸ਼ਨਲ BKI, ਜਿਸ ਨੂੰ ਹਰਵਿੰਦਰ ਰਿੰਦਾ ਤੇ ਲਖਬੀਰ ਲੰਡਾ ਬੈਕ ਕਰਦੇ ਨੇ, ਉਹਨਾਂ ਦੇ ਵੱਲੋਂ ਆਪਰੇਟ ਕੀਤਾ ਜਾ ਰਿਹਾ ਸੀ ਔਰ ਤਰਨਤਾਰਨ ਦੇ ਵਿੱਚ ਜਿਹੜਾ ਸਰਚ ਮੁਹਿੰਮ ਚਲਾਈ ਗਈ ਤੇ ਇਸ ਦੌਰਾਨ IED ਜਿਹੜਾ ਬਰਾਮਦ ਕੀਤਾ ਗਿਆ ਹੈ, ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸ ਜਿਸ ਨੂੰ ਕਹਿੰਦੇ ਨੇ। ਤਾਂ ਉਹ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਰਿਕਵਰੀ ਕੀਤੀ ਗਈ ਹੈ ਔਰ ਜਦੋਂ ਟੀਮ ਉੱਥੇ ਪਹੁੰਚੀ ਸੀ ਉਸ ਰਿਕਵਰੀ ਦੇ ਲਈ ਤਰਨਤਾਰਨ ਦੇ ਵਿੱਚ ਇਹ ਰਿਕਵਰੀ ਹੋਈ ਹੈ ਔਰ ਤਾਂ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਦੇ DGP ਗੌਰਵ ਯਾਦਵ ਦੇ ਵੱਲੋਂ ਜਿਹੜੀ ਟਵੀਟ ਕੀਤੀ ਗਈ ਹੈ, ਉਸ ਤਸਵੀਰ ਦੀ ਇੱਕ ਝਲਕ, ਜਿਸ ਦੇ ਵਿੱਚ ਟੀਮ ਪਹੁੰਚੀ ਸੀ, ਜਿਨ੍ਹਾਂ ਦੇ ਵੱਲੋਂ, ਕਿਉਂਕਿ ਬੰਬ ਸਕੁਐਡ ਟੀਮ ਹੁੰਦੀ ਹੈ, ਉਹਨਾਂ ਦੇ ਵੱਲੋਂ ਹੀ ਜਾ ਕੇ ਜਿੱਥੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਫਿਰ ਰਿਕਵਰੀ ਕੀਤੀ ਜਾਂਦੀ ਹੈ। ਔਰ ਕਾਬਲੇ ਗੌਰ ਹੈ ਕਿ ਇਸ ਨੂੰ ਬਿਲਕੁਲ ਸੇਫਲੀ ਉੱਥੋਂ ਸ਼ਿਫਟ ਕਰ ਦਿੱਤਾ ਗਿਆ ਹੈ, ਇਹ ਵੀ ਜਾਣਕਾਰੀ ਦਿੱਤੀ ਗਈ ਹੈ DGP ਦੇ ਵੱਲੋਂ। ਔਰ ਕਾਬਲੇ ਗੌਰ ਇਹ ਵੀ ਹੈ ਕਿ ਪੁਲਿਸ ਸਟੇਸ਼ਨ ਸਰਹਾਲੀ, ਤਰਨਤਾਰਨ ਦੇ ਸਰਹਾਲੀ ਪੁਲਿਸ ਸਟੇਸ਼ਨ ਇਲਾਕੇ ਦੇ ਵਿੱਚ ਇਹ ਥਾਂ ਪੈਂਦੀ ਹੈ ਜਿੱਥੇ ਰਿਕਵਰੀ ਕੀਤੀ ਗਈ ਹੈ। FIR Sarhali ਥਾਣੇ ਦੇ ਵਿੱਚ ਹੀ ਦਰਜ ਕਰਵਾਈ ਗਈ ਹੈ, ਦਰਜ ਕੀਤੀ ਗਈ ਹੈ, ਜੋ ਜਾਣਕਾਰੀ ਦਿੱਤੀ ਗਈ ਹੈ DGP Punjab ਦੇ ਵੱਲੋਂ। ਤੇ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ IED ਜਿਹੜੀ ਸਾਨੂੰ ਪਹਿਲਾਂ ਇੰਟੈਲੀਜੈਂਸ ਦੇ ਕੁਝ ਖੂਫੀਆ ਇਨਪੁਟਸ ਮਿਲੇ ਸਨ, ਜਿਸ ਤੋਂ ਬਾਅਦ ਅਸੀਂ ਸਰਚ ਮੁਹਿੰਮ ਸ਼ੁਰੂ ਕੀਤੀ ਤੇ ਫਿਰ ਸਾਡੇ ਕੋਲ ਥੋੜੀ ਕੋਈ ਹਿਊਮਨ ਇੰਟੈਲੀਜੈਂਸ ਵੀ ਆਈ, ਯਾਨੀ ਕਿ ਜਿਹੜੇ ਲੋਕਲ ਇਨਫਾਰਮਰ ਹੁੰਦੇ ਨੇ ਪੁਲਿਸ ਦੇ, ਉਹਨਾਂ ਦੇ ਜ਼ਰੀਏ ਵੀ ਪੁਲਿਸ ਦੇ ਕੋਲ ਕੋਈ ਇਨਫੋਰਮੇਸ਼ਨ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਫਿਰ ਪੁਲਿਸ ਦੀਆਂ ਟੀਮਾਂ ਰਵਾਨਾ ਹੁੰਦੀਆਂ ਨੇ ਜਿੱਥੇ ਇਹ ਇਨਫੋਰਮੇਸ਼ਨ ਸੀ ਕਿ ਉੱਥੇ IED ਹੋ ਸਕਦਾ ਹੈ। ਖੈਰ, ਉੱਥੇ IED ਸੀ, ਪੁਲਿਸ ਉੱਥੇ ਪਹੁੰਚੀ, ਜਿਹੜੇ ਬੰਬ ਸਕੁਐਡ ਦੇ ਦਸਤੇ ਨੇ ਉਹ ਵੀ ਉੱਥੇ ਪਹੁੰਚੇ ਹੋਏ ਸਨ। Explosive Ordnance Disposal OED team was called to since the defusal of the IED and subsequently defused in joint efforts. ਇਹ DGP ਨੇ ਟਵੀਟ ਦੇ ਵਿੱਚ ਜ਼ਿਕਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਟੀਮ ਉੱਥੇ ਪਹੁੰਚੀ ਸੀ EOD ਤੇ ਉਹਨਾਂ ਦੇ ਜੁਆਇੰਟ ਆਪਰੇਸ਼ਨ ਦੇ ਵਿੱਚ ਅਸੀਂ ਜਿਹੜਾ ਉਸ ਨੂੰ ਡਿਫਿਊਜ਼ ਕੀਤਾ ਔਰ ਸਕਸੈਸਫੁਲੀ ਉਸ ਨੂੰ ਟਰਾਂਸਪੋਰਟ ਕਰਕੇ ਜਿਹੜੀ ਉਸ ਥਾਂ ਤੋਂ ਹਟਾ ਦਿੱਤਾ ਗਿਆ ਔਰ ਜਿੱਥੇ ਹੋਣਾ ਚਾਹੀਦਾ ਸੀ ਸੁਰੱਖਿਅਤ ਥਾਂ ਦੇ ਉੱਤੇ ਇਹ IED ਭੇਜ ਦਿੱਤਾ ਗਿਆ ਡਿਫਿਊਜ਼ ਕਰਕੇ। ਤਾਂ ਵੱਡੀ ਅੱਤਵਾਦੀ ਦਾ ਸਾਜ਼ਿਸ਼ ਕਿਹਾ ਜਾ ਰਿਹਾ ਹੈ ਪੰਜਾਬ ਦੇ ਵਿੱਚ, ਜਿਹੜੀ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਜਿਸ ਨੂੰ ਨਾਕਾਮ ਕਰ ਦਿੱਤਾ ਗਿਆ। ਔਰ ਪੰਜਾਬ ਦੇ DGP ਦੇ ਵੱਲੋਂ ਵੀ ਇਹ ਟਵੀਟ ਕਰਕੇ ਜਾਣਕਾਰੀ ਦੇ ਦਿੱਤੀ ਗਈ ਹੈ। ਕਾਬਲੇ ਗੌਰ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਦਹਿਸ਼ਤਗਰਦ ਰਿੰਦਾ ਤੇ ਲੰਡਾ ਦਾ ਨਾਮ ਸਾਹਮਣੇ ਆ ਰਿਹਾ ਹੈ। ਦਿਨ ਹੈ 7 ਅਗਸਤ ਦਾ ਔਰ ਮੌਕਾ ਇਹ 15 ਅਗਸਤ ਦਾ, ਇਸ ਕਰਕੇ ਅਜਿਹੀਆਂ ਘਟਨਾਵਾਂ ਵਾਪਰਨ ਦੀ, ਜਿਹੜੀ ਘਟਨਾ ਵਾਪਰਦੀ ਹੈ ਤਾਂ ਆਪਣੇ ਆਪ ਦੇ ਵਿੱਚ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਇਹ ਬਹੁਤ ਸੈਂਸਿਟਿਵ ਸੀ ਜਿਸ ਤਰੀਕੇ ਨਾਲ ਇਹ ਰਿਕਵਰੀ ਕੀਤੀ ਗਈ ਹੈ। ਆਨੰਦ ਤਿਵਾਰੀ ਸਾਡੇ ਸਹਿਯੋਗੀ ਸਾਡੇ ਨਾਲ ਦੁਬਾਰਾ ਫੋਨ ਲਾਈਨ ਦੇ ਉੱਤੇ ਜੁੜ ਰਹੇ ਨੇ। आनंद, जो हम जिक्र कर रहे थे, अब DGP Punjab की तरफ से भी उसमें ब्रीफ एक ट्वीट कर दिया गया है जिसमें वो जिक्र कर रहे हैं कि ये रिकवरी हुई है।
देखिए, बिल्कुल, जो पंजाब के DGP हैं गौरव यादव, उन्होंने भी ट्वीट करके इस बात की जानकारी दी कि किस तरह से 15 अगस्त से पहले जो बब्बर खालसा इंटरनेशनल है, पाकिस्तानी आतंकवादी, खालिस्तानी आतंकवादी हरविंदर सिंह रिंदा है और पाकिस्तान ISI है और लखवीर सिंह लांडा है, इनके इशारे पे जो IED है उसे प्लांट किया गया था पंजाब में और इससे की बड़ी एक टेरर स्ट्राइक करने की साजिश रची जा रही थी, जिसको कि नाकाम किया है जो पंजाब पुलिस है, पंजाब की एंटी गैंगस्टर टास्क फोर्स है, तरन तारन पुलिस है, इन्होंने मिलके और वहां पे बम स्क्वाड को बुलाया गया। इस जो IED है उसको डिफ्यूज करने के लिए। और इस पूरे मामले में अभी जो जिन लोगों ने ये IED को प्लांट किया है तरन तारण के एक जंगल नुमा इलाके में, वहां पर पुलिस की टीमें सर्च ऑपरेशन कर रही हैं। इनके जो एसोसिएट्स हैं उनकी धरपकड़ भी जो की जा रही है। एक्सप्लोजिव एक्ट के तहत जो है वो तरन तारण की एक पुलिस स्टेशन में FIR भी जो है वो पंजाब पुलिस ने इसमें दर्ज की है। तो अब पंजाब पुलिस ये पता लगाने की कोशिश करेगी कि क्रॉस बॉर्डर से लगातार जो हथियार, गोला बारूद, RDX और ये IED जो लगातार पंजाब पहुंच रही है, इसके पीछे क्या मकसद है और पंजाब में बड़ी आतंकवादी साजिश रचने के पीछे और कौन कौन लोग शामिल हैं, उनके जो स्लीपर सेल और एसोसिएट्स हैं उनकी धरपकड़ जो है वो लगातार जारी है।
ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਤਰਨਤਾਰਨ ਦੇ ਵਿੱਚ IED ਬਰਾਮਦ ਕੀਤਾ ਗਿਆ। ਸਾਡੇ ਸਹਿਯੋਗੀ ਆਨੰਦ ਤਿਵਾਰੀ ਇਸ ਬਾਰੇ ਪੂਰੀ ਜਾਣਕਾਰੀ ਦੇ ਰਹੇ ਸਨ। ਕਾਬਲੇ ਗੌਰ ਵੀ ਹੈ ਕਿ ਐਂਟੀ ਗੈਂਗਸਟਰ ਟਾਸਕ ਫੋਰਸ ਯਾਨੀ AGTF ਦੇ ਵੱਲੋਂ ਇਹ ਬਰਾਮਦਗੀ ਕੀਤੀ ਗਈ ਹੈ ਔਰ DGP Punjab ਦੇ ਵੱਲੋਂ ਬਕਾਇਦਾ ਟਵੀਟ ਕਰਕੇ ਇਸ ਪੂਰੇ ਮਾਮਲੇ 'ਚ ਜਾਣਕਾਰੀ ਦਿੱਤੀ ਗਈ ਕਿ ਆਖਿਰ ਕਿਸ ਤਰੀਕੇ ਨਾਲ ਰਿਕਵਰੀ ਹੋਈ ਹੈ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ DGP ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਕਿ ਖੁਫੀਆ ਜਾਣਕਾਰੀ ਤੇ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਪਾਕਿਸਤਾਨੀ ਸਥਿਤ BKI ਦੇ ਆਪਰੇਟਿਵ ਹਰਵਿੰਦਰ ਰਿੰਦਾ ਅਤੇ ਅੱਤਵਾਦੀ ਲਖਬੀਰ ਉਰਫ ਲੰਡਾ ਦੇ ਵੱਲੋਂ ਰਚੀ ਗਈ ਇੱਕ ਵੱਡੀ ਸਾਜ਼ਿਸ਼, ਅੱਤਵਾਦੀ ਸਾਜ਼ਿਸ਼ ਨੂੰ ਕਾਮਯਾਬੀ ਦੇ ਨਾਲ ਨਾਕਾਮ ਕਰ ਦਿੱਤਾ ਹੈ। ਔਰ AGTF ਨੇ ਤਰਨਤਾਰਨ ਪੁਲਿਸ ਦੇ ਨਾਲ ਮਿਲ ਕੇ ਤਲਾਸ਼ੀ ਮੁਹਿੰਮ ਸ਼ੁਰੂ ਕੀਤੀ ਹੈ ਤੇ IED ਬਰਾਮਦ ਕੀਤੀ ਹੈ। ਔਰ ਫਿਰ IED ਬਰਾਮਦ ਕੀਤੀ, ਇੱਕ ਹਿਊਮਨ ਇੰਟੈਲੀਜੈਂਸ ਮਿਲਿਆ ਸੀ ਤੇ ਉਸ ਤੋਂ ਬਾਅਦ ਇਹ ਬਰਾਮਦਗੀ ਤੋਂ ਬਾਅਦ ਕਾਬਲੇ ਗੌਰ ਹੈ ਕਿ ਪੁਲਿਸ ਦੇ ਵੱਲੋਂ ਇਸ ਨੂੰ ਡਿਫਿਊਜ਼ ਕਰ ਦਿੱਤਾ ਗਿਆ।